ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਮੀਂਹ ਨੇ ਬਹੁਤ ਜ਼ਿਆਦਾ ਹੱਦ ਤੋੜ ਦਿੱਤੀ ਹੈ ਤੇ ਹੜ੍ਹਾਂ ਵਾਲਾ ਰੂਪ ਧਾਰਨ ਕਰ ਲਿਆ ਜੀ। ਤੇ ਹੁਣ ਥੋੜ੍ਹੀ ਜਿਹੀ ਠੱਲ ਹੋਈ ਹੈ ਮੀਂਹ ਦੀ, ਹੁਣ ਰੁਕਿਆ ਥੋੜ੍ਹਾ ਜਿਹਾ ਤੇ ਬਿਲਕੁਲ ਬੰਦ ਨਹੀਂ ਸੀ ਹੋ ਰਿਹਾ ਮੀਂਹ। ਲੋੜ ਤੋਂ ਜ਼ਿਆਦਾ ਹਰੇਕ ਚੀਜ਼ ਨੁਕਸਾਨ ਦੇ ਕਾਰਨ ਬਣਦੀ ਹੈ। ਇਸ ਤਰ੍ਹਾਂ ਮੀਂਹ ਵੀ ਲੋੜ ਤੋਂ ਵੱਧ ਨੁਕਸਾਨ ਦਾ ਕਾਰਨ ਬਣਦਾ ਤੇ ਜਿਨ੍ਹਾਂ ਨੇ ਕਰਕੇ ਖਾਣਾ, ਹਰੇਕ ਨੂੰ ਔਖਾ ਬਹੁਤ ਮੀਂਹ ਕਣੀ 'ਚ, ਤੇ ਸਾਰਿਆਂ ਨੂੰ ਹੀ ਔਖਾ ਹੋ ਜਾਂਦਾ ਇਹੋ ਜਿਹੇ ਹਾਲਾਤਾਂ ਦੇ ਵਿੱਚ। ਚਲੋ ਜੀ, ਕੁਦਰਤ ਦੀ ਮਰਜ਼ੀ ਹੈ, ਜੋ ਕੁਦਰਤ ਨੇ ਕਰਨਾ ਉਹੀ ਕਰਨਾ। ਤੇ ਆਪਾਂ ਬਣਾਏ ਅੱਜ ਗੁਲਗੁਲੇ। ਤੇ ਆ ਮੈਂ ਚੁੰਨੀ ਲੈ ਲਈ ਜਿਹੜੀ ਮੈਂ ਹਜੂਰ ਸਾਹਿਬ ਤੋਂ ਲੈ ਕੇ ਆਈ ਸੀ, ਤੇ ਚੁੰਨੀ ਅੱਜ ਮੈਂ ਲੈ ਲਈ। ਦੱਸਣਾ ਕਿਵੇਂ ਲੱਗੀ ਮੇਰੀ ਚੁੰਨੀ ਸੁਣ, ਤੇ ਬਹੁਤ ਹੀ ਮੈਨੂੰ ਤਾਂ ਵਧੀਆ ਲੱਗੀ। ਤੇ ਹੁਣ ਆਪਾਂ ਨਹਾ ਕੇ ਜਾਂਦੇ ਹਾਂ ਗੁਰਦੁਆਰਾ ਸਾਹਿਬ ਵਿਖੇ। ਤੇ ਚਲੋ ਜੀ, ਤੁਹਾਨੂੰ ਪਹਿਲਾਂ ਗੁਲਗੁਲੇ ਦਿਖਾ ਦਿੰਨੇ ਪਕਾਉਂਦੇ। ਲਓ ਜੀ, ਆਪਾਂ ਲਾ ਰਹੇ ਹਾਂ ਗੁਲਗੁਲੇ ਤੇ ਬੀਬੀ ਗੁੰਨ ਰਹੀ ਹੈ ਆਟਾ ਗੁਲਗੁਲਿਆਂ ਦਾ। ਤੇ ਮੀਂਹ ਪੈਣ ਨਾਲ ਖਾਣ ਪੀਣ ਦਾ ਕੰਮ ਵੱਧ ਜਾਂਦਾ ਗਾ। ਮੀਂਹ ਆਪਣੇ ਪਿਆ ਲੋੜ ਤੋਂ ਵੱਧ ਜੀ, ਬਹੁਤ ਜ਼ਿਆਦਾ ਮੀਂਹ ਪਿਆ ਗਾ। ਤੇ ਹੁਣ ਥੋੜ੍ਹਾ ਜਿਹਾ ਖੜਮਲਾ ਹੋਇਆ ਗਾ। ਤੇ ਬਿਲਕੁਲ ਹੀ ਰੁਕ ਨਹੀਂ ਸੀ ਰਿਹਾ ਮੀਂਹ, ਲਗਾਤਾਰ ਬਾਰਿਸ਼ ਚੱਲ ਰਹੀ ਸੀ। ਹੁਣ ਹਵਾ ਚੱਲ ਰਹੀ ਹੈ, ਥੋੜ੍ਹਾ ਜਿਹਾ ਉੱਚਾ ਹੋਇਆ ਰੱਬ ਹੁਣ। ਕਈ ਦਿਨਾਂ ਦੀ ਕੋਈ ਵੀਡੀਓ ਐਡਿਟ ਨਹੀਂ ਸੀ ਹੋਈ ਤੇ ਹੁਣ ਮੈਂ ਵੀਡੀਓ ਐਡਿਟ ਕਰਨ ਲੱਗੀ ਸੀ, ਉੱਧਰੋਂ ਬਾਬਾ ਜੀ ਪਾਠ ਕਰਨ ਲੱਗ ਗਏ। ਚਲੋ ਜੀ, ਆਹ ਦੇਖ ਰਹੇ ਹੋ ਸਾਡੇ ਵੀਹੀ ਦਾ ਮਾਹੌਲ ਤੁਸੀਂ, ਪਾਣੀ ਬਹੁਤ ਜ਼ਿਆਦਾ ਖੜ੍ਹਾ ਹੋਇਆ ਗਾ। ਤੇ ਇੱਧਰ ਆ ਚਰੀ ਬੀਜੀ ਹੋਈ ਸੀ, ਸਾਰੇ ਲੁਕ ਗਈ ਪਾਣੀ ਨਾਲ।
ਤੇ ਬਹੁਤ ਔਖਾ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਹੋਊਗਾ। ਇੱਕ ਦੋ ਮੀਂਹ ਆ ਗਏ ਤਾਂ ਸਾਰਿਆਂ ਦੇ ਘਰਾਂ 'ਚ ਹੀ ਪਾਣੀ ਆ ਜਾਣਗੇ। ਬਹੁਤ ਔਖਾ ਇਹੋ ਜਿਹੇ ਹਾਲਾਤਾਂ 'ਚ। ਲੋੜ ਤੋਂ ਵੱਧ ਹਰੇਕ ਚੀਜ਼ ਹੀ ਨੁਕਸਾਨ ਕਰਦੀ ਹੈ। ਇਸ ਤਰ੍ਹਾਂ ਮੀਂਹ ਨੇ ਵੀ ਨੁਕਸਾਨ ਕੀਤਾ ਲੋੜ ਤੋਂ ਵੱਧ ਪੈ ਕੇ। ਤੇ ਆਉਣ ਜਾਣ ਨੂੰ ਬਹੁਤ ਦਿੱਕਤ ਆਉਂਦੀ ਹੈ। ਇੱਕ ਅੱਧੇ ਦਿਨ ਦਾ ਮੀਂਹ ਤਾਂ ਝੱਲਿਆ ਜਾਂਦਾ, ਜਦੋਂ ਬਾਹਲੇ ਦਿਨਾਂ ਦਾ ਮੀਂਹ ਹੁੰਦਾ ਨਾ, ਸੌਦੇ ਦੀ ਪਰੇਸ਼ਾਨੀ ਆ ਜਾਂਦੀ ਹੈ ਸਾਰਿਆਂ ਨੂੰ, ਬਾਜ਼ਾਰ ਆਉਣਾ ਜਾਣਾ। ਤੇ ਇੱਧਰ ਹੁਣ ਬੱਚਿਆਂ ਨੂੰ ਕਾਹਲ ਹੋਈ ਪਈ ਹੈ ਜਗਨੂਰ ਨੂੰ ਮੋਟਰਸਾਈਕਲ ਚਲਾਉਣ ਦੀ, ਤੇ ਬੀਬੀ ਲਾ ਰਹੀ ਹੈ ਗੁਲਗੁਲੇ। ਤੇ ਮੈਂ ਉਹਨੂੰ ਰੋਕ ਰਹੀ ਸੀ, ਮੈਂ ਕਿਹਾ ਤਿਲਕਣਾ ਨਾ ਜਾ ਬਾਰੇ, ਪਰ ਬੱਚੇ ਕਿੱਥੋਂ ਹਟਦੇ ਆ। ਕੱਲ੍ਹ ਉੱਧਰ ਲਾਹੇ ਸੀ ਗੁਲਗੁਲੇ, ਤੇ ਬੀਬੀ ਨੂੰ ਹੁਣ ਐਂ ਹੋ ਗਿਆ ਵੀ ਮੈਂ ਇਹਨਾਂ ਦੇ ਵੀ ਗੁਲਗੁਲੇ ਲਾ ਦਿਆਂ। ਸਵੇਰੇ ਆਹਰ ਕਰ ਲਿਆ, ਪਕੌੜਿਆਂ ਵਾਸਤੇ ਕੱਟ ਕੇ ਰੱਖ ਲਿਆ ਸਮਾਨ। ਤੇ ਗੁਲਗੁਲੇ ਪਕਾ ਰਹੀ ਹੈ ਬੀਬੀ। ਝੜ ਦੇ ਵਿੱਚ ਖਾਣ ਪੀਣ ਦਾ ਕੰਮ ਵੱਧ ਜਾਂਦਾ, ਸਾਰੇ ਘਰਾਂ ਵਿੱਚ ਹੀ ਐਵੇਂ ਹੋਊਗਾ, ਕਿਉਂਕਿ ਹੋਰ ਕੰਮ ਸੰਭਰ ਸੰਭਰਾਈਏ ਦਾ, ਸਫਾਈ ਦਾ ਕੰਮ ਘੱਟ ਜਾਂਦਾ ਤੇ ਬਸ ਫਿਰ ਖਾਣ ਦਾ ਕੰਮ ਐਂ ਹੁੰਦਾ ਵੀ ਕੁਛ ਖਾਣ ਨੂੰ ਹੋਵੇ। ਤੇ ਮੁੱਲ ਦੀ ਚੀਜ਼ ਨਾਲੋਂ ਘਰੇ ਬਣਾਈ ਚੀਜ਼ ਵਧੀਆ ਰਹਿੰਦੀ ਹੈ। ਤੇ ਪਹਿਲਾਂ ਅਸੀਂ ਸਾਉਣ 'ਚ ਨਹੀਂ ਲਾਹੇ ਗੁਲਗੁਲੇ, ਤੇ ਹੁਣ ਬਣਾਏ ਸੀ। ਤੇ ਮੈਂ ਖਾਣੇ ਨਹੀਂ, ਮੇਰਾ ਦਿਲ ਨਹੀਂ ਕਰਦਾ ਬਣਾਉਣ ਨੂੰ। ਤੇ ਵੀ ਅੱਜ ਬੀਬੀ ਨੇ ਹਾਰ ਕਰ ਲਿਆ, ਕਹਿੰਦੀ ਚਲੋ ਥੋੜ੍ਹੇ ਜਿਹੇ ਬਣਾ ਲਈਏ।
ਅੱਗੇ ਮੈਨੂੰ ਬਹੁਤ ਸ਼ੌਂਕ ਹੁੰਦਾ ਹਰੇਕ ਚੀਜ਼ ਬਣਾਉਣ ਦਾ, ਪਰ ਐਤਕੀ ਨਹੀਂ ਮਨ ਕੀਤਾ ਹੈਗਾ ਲਾਹੁਣ ਦਾ। ਅਸੀਂ ਬਿਲਕੁਲ ਨਹੀਂ ਬਣਾਏ ਗੁਲਗੁਲੇ, ਐਤਕੀ ਹੁਣ ਲਾਹੇ ਆ। ਉਹ ਬੀਬੀ ਨੂੰ ਲੱਗਿਆ ਵੀ ਇਹਨਾਂ ਨੂੰ ਖਾਣ ਨੂੰ ਮੈਂ ਬਣਾ ਕੇ ਦੇਵਾਂ ਕੋਈ ਚੀਜ਼, ਤੇ ਬੀਬੀ ਨੇ ਬਣਾ ਤੇ। ਹਰੇਕ ਰੁੱਤ ਦੀ ਚੀਜ਼ ਰੁੱਤ 'ਚ ਹੀ ਸਵਾਦ ਲੱਗਦੀ ਹੈ, ਇਹੀ ਮਹੀਨਿਆਂ 'ਚ ਹੀ ਇਹ ਵਧੀਆ ਲੱਗਦੀਆਂ ਨੇ ਚੀਜ਼ਾਂ। ਇਹ ਆਪਣੇ ਪੰਜਾਬੀਆਂ ਦੀ ਫੇਵਰੇਟ ਦੇ ਡਿਸ਼ ਆ ਗੁਲਗੁਲੇ। ਇੱਕ ਵੇਲੇ ਆਪਾਂ ਬਣਾ ਤਾਂ ਲੈਂਦੇ, ਫਿਰ ਖਾਧੇ ਨਹੀਂ ਜਾਂਦੇ ਹੈਗੇ। ਜੇ ਦਿਨੇ ਬਣਾ ਲੈਂਦੇ, ਚਲੋ ਖਾ ਲੈਂਦਾ ਬੰਦਾ, ਅਤੇ ਰਾਤ ਨੂੰ ਬਣਾਏ ਨਹੀਂ ਖਾਧੇ ਜਾਂਦੇ, ਫਿਰ ਤੇਲ ਜਿਹੀ ਚੜ੍ਹੀ ਜਾਂਦਾ ਗਾ। ਬੀਬੀ ਨੇ ਅੱਜ ਸੰਦੇਹੀ ਆਹਰ ਪਾਹਰ ਕਰ ਲਿਆ ਬਣਾਉਣ ਦਾ। ਅਤੇ ਬਾਬਾ ਜੀ ਪਾਠ ਕਰ ਰਿਹਾ, ਬਹੁਤ ਹੀ ਵਧੀਆ ਲੱਗਦੀ ਹੈ ਬਾਣੀ ਰਹਿਰਾਸ ਸਾਹਿਬ ਦਾ। ਅਤੇ ਸਾਡੇ ਗੁਰਦੁਆਰੇ ਵਾਲਾ ਬਾਬਾ ਲੱਗਿਆ ਨਹੀਂ ਹੈਗਾ।
ਤੇ ਹਜ਼ੂਰ ਸਾਹਿਬ ਤੋਂ ਆ ਕੇ ਮੇਰਾ ਗਲਾ ਖਰਾਬ ਹੋਇਆ ਪਿਆ, ਮੈਨੂੰ ਸੁੱਕੀ ਖੰਘ ਛਿੜ ਜਾਂਦੀ ਹੈ ਵਿੱਚ ਦੀ, ਤੇ ਗਲ ਵੀ ਖਰਾਬ ਹੋਏ ਪਏ ਨੇ ਸਾਰੇ। ਕੇਰਾਂ ਇੱਕ ਵਾਰ ਆ ਕੇ ਕੰਡਮ ਹੋ ਗਏ, ਉੱਥੇ ਸਾਰੇ ਠੀਕ ਠਾਕ ਸੀ, ਕਿਸੇ ਦਾ ਕੁਛ ਨਹੀਂ ਦੁਖਿਆ ਹੈਗਾ। ਲਓ ਜੀ, ਗੁਲਗੁਲੇ ਆਪਣੇ ਗਏ ਬਣ। ਤੇ ਇੱਧਰ ਪਕੌੜਿਆਂ ਦਾ ਸਮਾਨ ਤਿਆਰ ਕਰਕੇ ਰੱਖਿਆ ਪਿਆ ਤੇ ਸਬਜ਼ੀ ਮੈਂ ਬਣਾ ਲਈ, ਫਲੀਆਂ ਤੇ ਆਲੂ। ਪਿੰਡੋਂ ਲਿਆਈ ਸੀ ਮੈਂ ਫਲੀਆਂ।
ਚਲੋ ਜੀ, ਮੈਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਆਈ ਤੇ ਸਬਜ਼ੀ ਆਪਾਂ ਲੈਤੀ ਆ ਕੇ ਬਣਾ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.